ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਜੀ ਦੇ ਨਾਲ ਕੁੰਭ ਦੇ ਮੇਲੇ ਤੇ ਗਏ। ਉੱਥੇ ਉਹਨਾਂ ਨੇ ਵੇਖਿਆ ਕਿ ਹਜ਼ਾਰਾਂ ਸੰਨਿਆਸੀ, ਜੋਗੀ, ਪੰਡਿਤ ਅਤੇ ਆਮ ਲੋਕ ਗੰਗਾ ਨਦੀ ਵਿੱਚ ਇਸ਼ਨਾਨ ਕਰ ਰਹੇ ਸਨ। ਉਹਨਾਂ ਦਾ ਵਿਸ਼ਵਾਸ ਸੀ ਕਿ ਗੰਗਾ ਵਿੱਚ ਇਸ਼ਨਾਨ ਕਰਨ ਨਾਲ ਪਾਪ ਧੁਲ ਜਾਂਦੇ ਹਨ। ਇਸ ਦੌਰਾਨ ਗੁਰੂ ਨਾਨਕ ਦੇਵ ਜੀ ਨੇ ਵੇਖਿਆ ਕਿ ਕਈ ਲੋਕ ਗੰਗਾ ਦੇ ਪਾਣੀ ਨੂੰ ਆਪਣੇ ਹੱਥਾਂ ਨਾਲ ਉੱਤਰ ਵੱਲ ਸੁੱਟ ਰਹੇ ਸਨ। ਗੁਰੂ ਜੀ ਨੇ ਪੁੱਛਿਆ, "ਤੁਸੀਂ ਇਹ ਪਾਣੀ ਉੱਤਰ ਵੱਲ ਕਿਉਂ ਸੁੱਟ ਰਹੇ ਹੋ?" ਉਹਨਾਂ ਵਿੱਚੋਂ ਇੱਕ ਪੰਡਿਤ ਨੇ ਕਿਹਾ, "ਅਸੀਂ ਇਹ ਪਾਣੀ ਆਪਣੇ ਪਿਤਰਾਂ ਨੂੰ ਭੇਜ ਰਹੇ ਹਾਂ, ਜੋ ਸਵਰਗ ਵਿੱਚ ਰਹਿੰਦੇ ਹਨ।" ਗੁਰੂ ਨਾਨਕ ਦੇਵ ਜੀ ਇਹ ਸੁਣ ਕੇ ਮੁਸਕਰਾਏ ਅਤੇ ਉਹ ਵੀ ਗੰਗਾ ਦੇ ਪਾਣੀ ਨੂੰ ਆਪਣੇ ਹੱਥਾਂ ਨਾਲ ਪੱਛਮ ਵੱਲ ਸੁੱਟਣ ਲੱਗ ਪਏ। ਇਹ ਦੇਖ ਕੇ ਲੋਕ ਹੈਰਾਨ ਹੋ ਗਏ ਅਤੇ ਪੁੱਛਣ ਲੱਗੇ, "ਮਹਾਰਾਜ, ਤੁਸੀਂ ਪਾਣੀ ਪੱਛਮ ਵੱਲ ਕਿਉਂ ਸੁੱਟ ਰਹੇ ਹੋ?" ਗੁਰੂ ਜੀ ਨੇ ਉੱਤਰ ਦਿੱਤਾ, "ਮੈਂ ਪਾਣੀ ਆਪਣੇ ਖੇਤਾਂ ਨੂੰ ਪਹੁੰਚਾ ਰਿਹਾ ਹਾਂ, ਜੋ ਪੰਜਾਬ ਵਿੱਚ ਹਨ।" ਇਹ ਸੁਣ ਕੇ ਸਭ ਲੋਕ ਹੱਸਣ ਲੱਗੇ ਅਤੇ ਕਹਿਣ ਲੱਗੇ, "ਇਹ ਕਿਵੇਂ ਹੋ ਸਕਦਾ ਹੈ? ਤੁਹਾਡਾ ਸੁੱਟਿਆ ਪਾਣੀ ਇੱਥੋਂ ਸੈਂਕੜਿਆਂ ਕੋਸ ਦੂਰ ਤੁਹਾਡੇ ਖੇਤਾਂ ਤੱਕ ਨਹੀਂ ਪਹੁੰਚ ਸਕਦਾ।" ਇਹ ਸੁਣ ਕੇ ਗੁਰੂ ਜੀ ਨੇ ਕਿਹਾ, "ਜਦੋਂ ਮੇਰਾ ਇੱਥੋਂ ਸੁੱਟਿਆ ਪਾਣੀ ਮੇਰੇ ਖੇਤਾਂ ਤੱਕ ਨਹੀਂ ਪਹੁੰਚ ਸਕਦਾ, ਤਾਂ ਤੁਸੀਂ ਇੱਥੇ ਗੰਗਾ ਦੇ ਪਾਣੀ ਨੂੰ ਉੱਤਰ ਵੱਲ ਸੁੱਟ ਕੇ ਆਪਣੇ ਪਿਤਰਾਂ ਤੱਕ ਕਿਵੇਂ ਪਹੁੰਚਾ ਸਕਦੇ ਹੋ?" ਇਹ ਗੱਲ ਸੁਣ ਕੇ ਉੱਥੇ ਖੜ੍ਹੇ ਲੋਕ ਚੁੱਪ ਹੋ ਗਏ। ਉਹਨਾਂ ਨੂੰ ਸਮਝ ਆਈ ਕਿ ਸੱਚੀ ਇਬਾਦਤ ਤੇ ਭਗਤੀ ਮਨ ਦੀ ਸ਼ੁੱਧਤਾ ਅਤੇ ਨੇਕ ਕੰਮਾਂ ਨਾਲ ਹੁੰਦੀ ਹੈ, ਨਾ ਕਿ ਅੰਧਵਿਸ਼ਵਾਸੀ ਰੀਤਾਂ ਨਾਲ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਉੱਥੇ ਇੱਕ ਵੱਡਾ ਉਪਦੇਸ਼ ਦਿੱਤਾ ਕਿ ਸਾਨੂੰ ਆਪਣੇ ਕਰਮਾਂ ਨੂੰ ਚੰਗਾ ਕਰਨਾ ਚਾਹੀਦਾ ਹੈ, ਨਾ ਕਿ ਪਾਖੰਡ ਅਤੇ ਅੰਧਵਿਸ਼ਵਾਸਾਂ ਵਿੱਚ ਫਸਣਾ ਚਾਹੀਦਾ ਹੈ। ਗੁਰੂ ਜੀ ਨੇ ਸਿੱਖਿਆ ਦਿੱਤੀ, ਅੰਧਵਿਸ਼ਵਾਸ ਤੇ ਪਾਖੰਡ ਨੂੰ ਛੱਡ ਕੇ ਸੱਚੇ ਕਰਮ ਕਰਨੇ ਚਾਹੀਦੇ ਹਨ। ਸਾਫ਼ ਦਿਲ ਅਤੇ ਨੇਕ ਕਰਮ ਹੀ ਸੱਚੀ ਭਗਤੀ ਹੈ। ਬਿਨਾਂ ਸਮਝੇ ਕਿਸੇ ਵੀ ਪਰੰਪਰਾ ਨੂੰ ਸਮਝੇ ਉਸ ਦੀ ਪਾਲਣਾ ਨਹੀਂ ਕਰਨੀ ਚਾਹੀਦੀ।